ਤੁਸੀਂ ਰਾਮ ਨਾਟਕ ਏਵਨ ਸੋਸ਼ਲ ਕਲੱਬ ਦੇ ਰੱਖੇ ਗਏ ਇਸ ਰਾਮਲੀਲਾ ਦੇ ਪ੍ਰੋਗਰਾਮ ਦੇ ਵਿੱਚ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਮੈਂ ਪੂਰੇ ਇਲਾਕੇ ਨਿਵਾਸੀਆਂ ਨੂੰ ਪਹਿਲਾਂ ਤਾਂ ਸ਼ੁਭਕਾਮਨਾਵਾਂ ਦਊਂਗੀ ਰਾਮਲੀਲਾ ਦੀਆਂ, ਔਰ ਮੈਂ ਇਹੀ ਕਾਮਨਾ ਕਰੂੰਗੀ ਕਿ ਇਸੇ ਤਰੀਕੇ ਨਾਲ ਰਲ ਮਿਲ ਕੇ ਅਸੀਂ ਹਰ ਤਿਉਹਾਰ ਮਨਾਈਏ। ਦੇਖੋ, ਸ਼ਾਂਤੀ ਇੱਕ ਚੰਗਾ ਸੰਦੇਸ਼ ਜੋ ਅਸੀਂ ਆਮ ਪਬਲਿਕ ਦੇ ਵਿੱਚ ਦੇ ਸਕਦੇ ਹਾਂ ਸ਼ਾਂਤੀ ਦਾ, ਤੁਹਾਨੂੰ ਪਤਾ ਹੀ ਹੈ ਬੁਰਾਈ ਤੇ ਕਿਸ ਤਰੀਕੇ ਨਾਲ ਜਿੱਤ ਦਾ ਸੰਦੇਸ਼ ਇਸ ਰਾਮਲੀਲਾ ਰਾਹੀਂ ਪੂਰੇ ਸਮਾਜ 'ਚ ਜਾਂਦਾ ਹੈ, ਉਹ ਉਸ ਨੂੰ ਬਰਕਰਾਰ ਰੱਖੀਏ ਤੇ ਆਸ਼ਾ ਕਰਦੇ ਹਾਂ ਸਾਰੇ ਇਸੇ ਤਰੀਕੇ ਨਾਲ ਹਰ ਸਾਲ ਆਏ, ਆਪਾਂ ਦੀਵਾਲੀ, ਦੁਸ਼ਹਿਰਾ, ਹਰ ਤਿਉਹਾਰ ਜੋਰ ਸ਼ੋਰ ਨਾਲ ਮਨਾਈਏ।
ਮੈਡਮ, ਤੁਹਾਨੂੰ ਹਰ ਸਾਲ ਜਿਹੜਾ ਇੱਥੇ ਸ਼ਿਰਕਤ ਕਰਨ ਦਾ ਮੌਕਾ ਮਿਲਦਾ, ਕੀ ਸਮਝਦੇ ਹੋ?
ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ, ਕਿਉਂਕਿ ਦੇਖੋ, ਧਰਮ ਕਰਮ ਦੇ ਕੰਮਾਂ ਦੇ ਵਿੱਚ ਨਾ ਅਸੀਂ ਸਾਡਾ ਆਪਣਾ ਕੋਈ ਨਹੀਂ, ਅਕਾਲ ਪੁਰਖ ਚਾਹੁੰਦਾ ਹੈ, ਰਾਮ ਜੀ ਚਾਹੁੰਦੇ ਨੇ, ਤਾਂ ਹੀ ਅਸੀਂ ਅੱਜ ਇੱਥੇ ਬੈਠੇ ਹਾਂ। ਜੇਕਰ ਸਾਡੇ ਤੇ ਉਹਨਾਂ ਦਾ ਆਸ਼ੀਰਵਾਦ ਨਾ ਹੋਏ ਤਾਂ ਉਹਨਾਂ ਦੀ ਰਜ਼ਾ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਸਾਡੀ ਕੀ ਮਜਾਲ ਅਸੀਂ ਆ ਜਾਈਏ।
ਤੇ ਮੈਡਮ, ਡਿਜੀਟਲ ਦੌਰ ਦੇ ਵਿੱਚ ਲੋਕ ਜ਼ਿਆਦਾ ਡਿਜੀਟਲ ਨਾਲ ਜੁੜੇ ਨੇ, ਫੋਨਾਂ ਦੇ ਨਾਲ ਜੁੜੇ ਨੇ, ਤੇ ਇੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਕਾਫੀ ਲੋਕਾਂ ਦੀ ਜਿਹੜਾ ਉਤਸ਼ਾਹ ਦੇਖਣ ਨੂੰ ਮਿਲਦਾ, ਤੇ ਕੀ ਸਮਝਦੇ ਹੋ ਤੁਸੀਂ ਵੀ ਜਿਹੜਾ ਡਿਜੀਟਲ ਦੌਰ ਦੇ ਨਾਲ ਜੁੜੇ ਹੋਣ ਦੇ ਨਾਲ ਨਾਲ ਵੀ ਜਿਹੜਾ ਆ ਇਹ ਜਿਹੜਾ ਰਾਮਲੀਲਾ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਦਾ?
ਨਹੀਂ, ਇਹ ਤੁਸੀਂ ਬੜਾ ਅੱਛਾ ਕੁਐਸਚਨ ਕੀਤਾ ਹੈ ਕਿ ਪਤਾ ਹੈ ਇਹ ਜਿਹੜੀਆਂ ਚੀਜ਼ਾਂ ਨੇ, ਡਰਾਮਾ ਹੋ ਗਿਆ, ਨਾਟਕ ਹੋ ਗਿਆ, ਜਿਹੜੀਆਂ ਲੀਲਾਵਾਂ ਅਸੀਂ ਆਮ ਐਕਚੁਅਲ 'ਚ ਥੀਏਟਰ 'ਚ ਦੇਖਦੇ ਹਾਂ ਜਾਂ ਲਾਈਵ ਦੇਖਦੇ ਹਾਂ, ਇਹ ਆਲਮੋਸਟ ਅਲੋਪ ਹੀ ਹੋ ਗਈਆਂ ਨੇ। ਹੁਣ ਸਭ ਕੁਝ ਡਿਜੀਟਲ ਹੈ। ਅੱਜ ਦਿਲ ਕਰਦਾ ਮੈਂ ਰਾਮਾਇਣ ਦੇਖ ਲਿਆ, ਅੱਜ ਦਿਲ ਕਰਦਾ ਮੈਂ ਕੁਝ ਹੋਰ ਦੇਖ ਲਿਆ। ਇੱਕ ਕਹਿੰਦੇ ਨਾ, ਕਰ ਲੋ ਦੁਨੀਆ ਮੁੱਠੀ ਮੇਂ, ਉਹ ਗੱਲ ਸੱਚ ਹੈ। ਸਾਡੀ ਮੁੱਠੀ 'ਚ ਹੀ ਸਾਰਾ ਕੁਝ ਹੈਗਾ, ਪਰ ਜੋ ਆਨੰਦ ਸਾਨੂੰ ਇੱਥੇ ਆ ਕੇ ਲਾਈਵ ਦੇਖਣ ਦੇ ਵਿੱਚ ਆਉਂਦਾ ਹੈ ਔਰ ਸਾਰੇ ਜਣੇ ਅਸੀਂ ਇਕੱਠੇ ਹੁੰਦੇ ਆ ਆਪਣਾ ਟਾਈਮ ਕੱਢ ਕੇ, ਤਾਂ ਉਹਦੇ ਨਾਲ ਜਿਹੜਾ ਇੱਕ ਬੌਂਡ ਬਣਦਾ ਹੈ, ਇੱਕ ਆਪਣੇ ਇਲਾਕੇ ਨਾਲ ਵੀ ਬੌਂਡ ਬਣਦਾ ਹੈ, ਆਪਣੇ ਭਾਈਚਾਰੇ ਨਾਲ ਵੀ ਬੌਂਡ ਬਣਦਾ ਹੈ ਤੇ ਅਸੀਂ ਧਰਮ ਕਰਮ ਦੇ ਨਾਲ ਵੀ ਲਾਈਵ ਜੁੜਦੇ ਹਾਂ। ਮੈਨੂੰ ਲੱਗਦਾ ਕਿ ਫਿਜ਼ੀਕਲੀ ਅਪੀਅਰੈਂਸ ਬਹੁਤ ਜ਼ਰੂਰੀ ਹੈ ਡਿਜੀਟਲ ਨਾਲ।
ਹਾਂਜੀ ਮੈਡਮ, ਇੱਕ ਛੋਟਾ ਜਿਹਾ ਲਾਸਟ ਕੁਐਸਚਨ ਹੈ ਕਿ ਜੇਕਰ ਧਾਰਮਿਕ ਸਥਾਨਾਂ ਤੇ ਕਾਫੀ ਇਕੱਠ ਦਿਖਦਾ ਹੈ, ਤਾਂ ਫਿਰ ਵੀ ਲੋਕ ਜਿਹੜੇ ਨੇ ਨਸ਼ੇ ਦੇ ਨਾਲ ਜ਼ਿਆਦਾ ਵੱਧ ਰਹੇ ਨੇ, ਨੌਜਵਾਨੀ।
ਜੀ,
ਤਾਂ ਪਹਿਲਾਂ ਬੀਬੀਆਂ ਦੀ ਸ਼ਮੂਲੀਅਤ ਨਹੀਂ ਸੀ, ਹੁਣ ਤਾਂ ਜਿਹੜੀਆਂ ਲੜਕੀਆਂ ਵੀ ਜਿਹੜੀਆਂ ਔਰਤਾਂ ਵੀ ਜਿਹੜੀਆਂ ਇਹਦੇ ਵਿੱਚ ਸ਼ਾਮਲ ਹੁੰਦੀਆਂ ਨੇ, ਤੇ ਕੀ ਮੈਸੇਜ ਦੇਣਾ ਚਾਹੋਗੇ ਇਸ ਧਾਰਮਿਕ ਸਟੇਜ ਤੇ?
ਮੈਂ ਇਸ ਧਾਰਮਿਕ ਸਟੇਜ ਤੋਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਇਹਨੂੰ ਇੱਕ ਸਿਰਫ ਇੱਕ ਐਂਟਰਟੇਨਮੈਂਟ ਦਾ ਸਰੋਤ ਨਾ ਸਮਝਣ। ਜੇਕਰ ਅਸੀਂ ਇੱਥੇ ਆਏ ਹਾਂ, ਇਸ ਪਵਿੱਤਰ ਮੰਚ ਤੇ ਆਏ ਹਾਂ, ਇਸ ਪਵਿੱਤਰ ਸਥਾਨ ਤੇ ਆਏ ਹਾਂ, ਤੇ ਮੈਨੂੰ ਲੱਗਦਾ ਜੋ ਇੱਥੋਂ ਰਾਮਲੀਲਾ ਤੋਂ ਕਹਿ ਲਓ ਜਾਂ ਹਰ ਕਰੈਕਟਰ ਤੋਂ, ਚਾਹੇ ਉਹ ਰਾਮ ਜੀ ਹੈ, ਚਾਹੇ ਸੀਤਾ ਜੀ ਹੈ, ਚਾਹੇ ਲਕਸ਼ਮਣ ਜੀ ਹੈ, ਚਾਹੇ ਹਨੂਮਾਨ ਜੀ ਹੈ, ਜੋ ਸਾਨੂੰ ਉਹਨਾਂ ਤੋਂ ਸਿੱਖ ਮਿਲਦੀ ਹੈ, ਜੇਕਰ ਅਸੀਂ ਉਹਨੂੰ ਆਪਣੀ ਲਾਈਫ ਦੇ ਵਿੱਚ, ਜੀਵਨ ਦੇ ਵਿੱਚ ਅਮਲ 'ਚ ਨਹੀਂ ਉਤਾਰਾਂਗੇ ਤਾਂ ਉਹ ਨਿਸ਼ਫਲ ਰਹੂਗੀ। ਤੇ ਮੈਂ ਤਾਂ ਇਹ ਕਹਿੰਦੀ ਹਾਂ, ਜਿਹੜਾ ਵੀ ਯੂਥ ਜੋ ਵੀ ਅਸੀਂ ਆਏ ਹਾਂ, ਅਸੀਂ ਕੁਛ ਨਾ ਕੁਛ ਸਿੱਖ ਕੇ ਜਾਈਏ ਤੇ ਆਪਣੇ ਐਕਚੁਅਲ ਦੇ ਵਿੱਚ ਆਪਣੀ ਲਾਈਫ ਦੇ ਵਿੱਚ ਉਹਨੂੰ ਅਮਲ ਕਰੀਏ। ਇਹਦੇ ਨਾਲ ਅਸੀਂ ਮਾੜੀ ਸੰਗਤ ਤੋਂ ਦੂਰ ਰਵਾਂਗੇ, ਬੁਰਾਈ ਦੇ ਉੱਤੇ ਜਿੱਤ ਹਾਸਲ ਕਰਾਂਗੇ, ਨਸ਼ਿਆਂ ਦੇ ਉੱਤੇ ਜਿੱਤ ਹਾਸਲ ਕਰਾਂਗੇ।